ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਤੁਹਾਨੂੰ Black villa ਦਿਖਾਉਣਾ ਬਾਈ। ਘਰ ਤੁਸੀਂ ਬੜੇ ਦੇਖੇ ਹੋਣਗੇ, ਇਦੋਂ ਵੱਡੇ ਵੱਡੇ ਵੀ ਦੇਖੇ ਹੋਣਗੇ, ਪਰ ਕਿਸੇ ਨੇ ਬਲੈਕ ਰੰਗ ਨਹੀਂ ਕਰਿਆ ਹੋਣਾ। ਉਹ ਲਿਖਿਆ ਹੋਇਆ ਪਹਿਲਾਂ ਤੁਸੀਂ ਦੇਖੋ, ਛਿਆਸੀ Black villa. ਇਹਦਾ ਕੀ ਮਤਲਬ ਹੈ? ਬਾਈ ਦੇ ਘਰ ਦਾ ਨੰਬਰ ਵੀ ਛਿਆਸੀ ਹੈ ਤੇ ਬਾਈ ਦਾ ਡੇਟ ਆਫ ਬਰਥ ਵੀ ਛਿਆਸੀ ਆ, ਤੇ ਬਾਈ ਨੇ ਗੱਡੀਆਂ ਵੀ ਬਲੈਕ ਹੀ ਰੱਖੀਆਂ ਨੇ। ਬਾਈ ਕਹਿੰਦਾ ਬਲੈਕ ਰੰਗ ਨਾਲ ਸ਼ੁਰੂ ਤੋਂ ਪਿਆਰ ਹੈ। ਤੁਹਾਡੀ ਮੈਂ ਗੱਲ ਵੀ ਕਰਵਾਵਾਂਗੇ ਬਾਈ ਨਾਲ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ Black villa. ਸਿਰਾ ਕਰਿਆ ਪਿਆ ਬਾਈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦਿਖਾ ਦਿਆਂ, ਬਾਈ ਨੇ ਲਿਖਿਆ ਹੋਇਆ ਬਲੈਕ ਰੰਗ ਦੇ ਵਿੱਚ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਬਾਈ ਯਾਰ ਕਾਲਾ ਘਰ ਤਾਂ ਕੋਈ ਬਣਾਉਂਦਾ ਨਹੀਂ ਹੁੰਦਾ, ਤੁਸੀਂ ਕਿਵੇਂ?
ਬਸ ਕੁਛ ਯੂਨੀਕ ਬਣਾਉਣ ਦਾ ਆਈਡੀਆ, ਕੁਛ ਵੱਖਰਾ, ਹਾਂ, ਕੁਛ ਅਲੱਗ ਜਿਹਾ ਦਾ ਹੋ ਜੇ, ਚੰਗਾ ਲੱਗਦਾ।
ਅੱਛਾ, ਵੱਖਰਾ, ਠੀਕ ਹੈ। ਤੇ ਅੱਛਾ, ਘਰਦਿਆਂ ਨੇ ਮੰਨ ਕੇ ਕਰਦੇ, ਕਹਿੰਦੇ ਬਣਾ ਲਾ ਬਲੈਕ?
ਹਾਂਜੀ ਹਾਂ, ਕਰਦੇ ਮੰਨ ਗਏ। ਵਹਿਮ ਕੋਈ ਕਰਦਾ ਨਹੀਂ ਹੈਗਾ, ਮੈਂ ਪਰਮਾਤਮਾ ਨੂੰ ਮੰਨਦੇ ਆ, ਇਸ ਤੋਂ ਇਲਾਵਾ ਕੋਈ ਵਹਿਮ ਹੈ ਨਹੀਂ, ਨਾ ਕੋਈ ਕਰਦੇ ਕਰਦੇ ਆ, ਤਾਂ ਕਰਕੇ ਵੀ ਇਹੋ ਜਿਹੀ ਇੱਛਾ ਹੈ ਨਹੀਂ ਸੀ।
ਹਾਂ ਠੀਕ ਹੈ। ਤੇ ਬਹੁਤ ਲੋਕ ਦੇਖਣ ਆਉਂਦੇ ਆ, ਦੇਖਦੇ ਆ ਵੀ ਚੰਬੇ ਜੇ ਨਾਲ।
ਨਹੀਂ, ਤੁਹਾਡੇ ਵਰਗੇ ਮਿੱਤਰ ਪਿਆਰੇ ਆਉਂਦੇ ਨੇ, ਉਹ ਜ਼ਰੂਰ ਪੁੱਛਦੇ ਨੇ ਆ ਕੇ, ਹੋਰ ਤਾਂ ਕੋਈ ਐਵੇਂ ਕਿਸੇ ਨੇ ਆਉਣਾ।
ਹੂੰ ਅੱਛਾ, ਨਹੀਂ ਨਹੀਂ ਵੀਰੇ, ਕਾਲਾ ਓਲਾ ਦਾ ਸਕੂਟਰ ਵੀ ਓਲਾ ਦਾ ਰੱਖੀ ਬੈਠਾ ਤੂੰ, ਰੰਗਾਂ ਨਾਲ ਪਿਆਰ ਆ ਬਾਈ, ਸਕੂਟਰ ਵੀ ਸੰਤਰੀ ਰੱਖੀ ਬੈਠਾ ਨਾ।
ਹਾਂਜੀ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਅੰਦਰ ਆਓ ਜੀ।
ਤੇ ਮਾੜੇ ਅੰਦਰੋਂ ਦਿਖਾ ਦੇ ਬਾਈ ਕਿੱਦਾਂ ਦਾ ਤਿਆਰ ਕੀਤਾ। ਅੰਦਰ ਤਾਂ ਹੋਈ ਪਈ ਆ ਬਾਹ ਹੈ,
ਚਾਚਾ ਬਾਬੂ,
ਅੰਦਰ ਤਾਂ ਬਾਹ ਹੋਈ ਪਈ ਆ ਹੈ ਬਾਈ। ਤੇ ਇਹ ਫਿਰ ਡਿਜ਼ਾਈਨ ਕਿੱਥੋਂ, ਮੈਪ ਜਾਂ ਨਕਸ਼ਾ ਆਪਾਂ ਕਹਿ ਦਈਏ ਜਿਵੇਂ?
ਸਹੀ ਗੱਲ। ਕੁਛ ਵੀਰੇ ਬਸ ਮਤਲਬ ਆਨਲਾਈਨ ਚੈੱਕ ਕਰ ਲੈਂਦੇ ਸੀ ਡਿਜ਼ਾਈਨ, ਤੇ ਥੋੜਾ ਬਹੁਤਾ ਕੁਛ ਆਰਕੀਟੈਕਟ ਦਾ ਮਾੜਾ ਮੋਟਾ ਸਟਾਰਟਿੰਗ ਦੇ ਵਿੱਚ ਪਲਾਨ ਵਗੈਰਾ ਜ਼ਰੂਰ ਲਿਆ ਸੀ ਉਹਨਾਂ ਤੋਂ, ਬਾਕੀ ਇੰਟੀਰੀਅਰ ਡਿਜ਼ਾਈਨਿੰਗ ਖੁਦ ਹੀ ਕੀਤੀ ਹੋਈ ਹੈ ਸਾਰੀ।
ਹੂੰ ਅੱਛਾ, ਇਹ ਇੰਟੀਰੀਅਰ ਸਾਰਾ ਤੁਹਾਡਾ ਖੁਦ ਦਾ ਹੈਗਾ?
ਹਾਂਜੀ ਹਾਂ,
ਅੱਛਾ, ਵੀ ਆਹ ਲਾਈਟਾਂ ਲੂਟਾਂ ਜੋ ਵੀ ਸਿਸਟਮ ਖੁਦ ਦਾ।
ਹਾਂਜੀ ਹਾਂ, ਇਹ ਸਾਰਾ ਖੁਦ ਹੈ।
ਅੱਛਾ, ਕਮਾਲ ਕਰੀ ਪਈ ਹੈ ਬਾਈ ਯਾਰ, ਸੱਚੀ ਬਹੁਤ ਘੈਂਟ ਲੱਗਦਾ ਸਿਸਟਮ ਹੈ ਨਾ।
ਐਵੇਂ ਥੋੜਾ ਮੈਂ ਕ੍ਰੀਏਟਿਵ ਜਿਹਾ ਇਹ ਚੀਜ਼ਾਂ ਦੇ ਵਿੱਚ ਕੁਛ ਐਵੇਂ ਕੋਈ ਯੂਨੀਕ ਜਿਹਾ ਕਰਨਾ ਜਾਂ ਹੋਰ ਮਾਈਂਡ ਇਦਾਂ ਦੀ ਆ, ਥੋੜਾ ਕ੍ਰੀਏਟਿਵ ਜਿਹਾ ਇਹ ਗੱਲਾਂ ਜਿਹੀਆਂ, ਤਾਂ ਕਰਕੇ ਬਸ ਆਪਣੇ ਆਪ ਹੀ ਇਦਾਂ ਦਾ ਕੁਝ ਪਲਾਨ ਕਰੀਏ।
ਹਾਂ ਠੀਕ ਹੈ।
ਹਾਂਜੀ ਹਾਂ, ਇਹ ਓਪਨ ਕਿਚਨ ਰੱਖੀ ਹੈ।
ਅੱਛਾ, ਤੇ ਜਿਵੇਂ ਵੀਰੇ ਆ, ਅੱਛਾ, ਕਿਚਨ ਓਪਨ,
ਹਾਂ, ਕਿਚਨ ਓਪਨ ਹੈ। ਇਹ ਚਿਮਨੀ ਵੀ ਇੰਪੋਰਟ ਕੀਤੀ ਹੋਈ ਹੈ, ਜਰਮਨੀ, ਮੇਡ ਇਨ ਜਰਮਨੀ ਹੈ।
ਅੱਛਾ ਜਰਮਨ ਤੋਂ।
ਹਾਂਜੀ ਹਾਂ, ਮਾਡਲ।
ਲਓ ਵੀ ਮਿੱਤਰੋ, ਫਰਿੱਜ ਵੀ ਬਲੈਕ ਲੱਭਿਆ।
ਹਾਂਜੀ ਹਾਂ, ਫਰਿੱਜ ਵੀ ਬਲੈਕ।
ਠੀਕ ਆ, ਓਪਨ ਕਿਚਨ ਬਲੈਕ ਰੰਗ ਦੀ। ਤੇ
ਇੱਕ ਗੱਲ ਹੋਰ ਆ ਮਾਨਾ, ਆਪ ਆਪ ਮੁੰਡਾ ਗੋਰਾ, ਆਪ ਗੋਰਾ ਐ ਦੇਖ ਲੈ।
ਹਾਂ, ਸ਼ਰਟ ਵੀ ਅੱਜ ਤੱਕ ਕਾਲੀ ਪਾਈ ਬੇਟਾ।
ਨਹੀਂ ਹੈ ਕਾਲੇ ਰੰਗ ਦਾ ਸ਼ੌਕੀਨ ਆ, ਆਪ ਗੋਰਾ ਚਿੱਟਾ ਦੇਖ ਲੈ।
ਸਹੀ ਗੱਲ ਹੈ, ਕੁਦਰਤੀ ਕੋਈ ਕੋਇਨਸੀਡੈਂਟ।
ਆਪ ਗੋਰਾ, ਉਮਰ ਲਗੋ ਵੀ ਆ।
ਹਾਂ ਹਾਂ, ਉਮਰ ਅਸੀਂ ਦੱਸ ਨਹੀਂ ਸਕਦੇ, ਪਰ ਉਮਰ ਲਗੋ
ਹੂੰ ਹਾਂ,
ਉਹ ਪਹਿਲਾਂ ਬਾਈ ਨੇ ਦੱਸਤੀ।
ਪੂਰਾ ਦੱਸਦੀ।
ਤੇ ਅੱਛਾ, ਆ ਜਿਵੇਂ ਬਈ ਇਹ ਸ- ਸਾਰਾ ਤੁਹਾਡਾ ਆਪਦਾ ਮਾਈਂਡ ਹੀ ਚੱਲਿਆ ਵੀ ਵੀ ਐਂ ਜੇ ਬਣਾਈ ਹੈ।
ਹਾਂਜੀ ਹਾਂ, ਆਪਣੀ ਆਪਣੀ ਚੱਲਿਆ ਹੈ। ਹਾਂਜੀ ਹਾਂ। ਵੈਸੇ ਇੱਧਰ ਸਮਾਨ ਪਿਆ ਹੋਊਗਾ ਥੋੜਾ, ਇੱਧਰੋਂ ਹੀ ਦਿਖਾ ਲਿਓ ਕੱਲਾ।
ਠੀਕ ਹੈ, ਠੀਕ।
ਇਹ ਗੁੜੀਆ ਦਾ ਰੂਮ ਹੈ।
ਅੱਛਾ, ਆਹ ਬੇਟੀ ਦਾ ਰੂਮ ਕਮਾਲ ਕਰੀ ਪਈ। ਅੱਛਾ, ਇਹਦਾ ਉਹਦੇ 'ਚ ਦੇਖਦੇ ਹੁੰਦੇ ਸੀ ਆਪਾਂ ਵੀਡੀਓ ਵੀਡੀਓ ਚ, ਫੋਰਨ ਵਾਲੇ ਲੋਕ ਕਰਦੇ ਆ ਕੁਛ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਇੱਥੇ ਸੌਂ ਜਾਂਦੀ ਹੈ ਇੱਕ ਖੇਡ ਖੁੜ ਖੇਡਦੀ ਖੁੜਦੀ ਇਕੱਲਾ?
ਨਹੀਂ, ਖੇਡਦੀ ਹੈ, ਬਾਕੀ ਸੋ ਵੀ ਜਾਂਦੇ ਆ ਇੱਥੇ।
ਹਾਂ
ਆਪਣੇ ਥੋੜਾ ਜਿਹਾ ਵੈਸੇ ਟ੍ਰੈਂਡ ਘੱਟ ਹੈ ਆਪਣੇ, ਜਿਵੇਂ ਹੈ ਨਾ ਉਹ ਸ਼ਹਿਰਾਂ ਦੇ ਫੋਰਨ ਦੇ ਵਿੱਚ ਬੱਚੇ ਅਲੱਗ ਹੀ ਸੌਂਦੇ ਆ, ਆਪਣੇ ਥੋੜੀ ਆਦਤਾਂ ਹੈ ਨਹੀਂ।
ਹਾਂ ਹਾਂ ਹਾਂ। ਅੱਛਾ, ਹਾਂ, ਉੱਥੇ ਤੱਕ ਉੱਥੇ ਤੱਕ ਕਹਿੰਦੇ ਗਵਰਨਮੈਂਟ ਦੀਆਂ ਵੀ ਹਦਾਇਤਾਂ ਵੀ ਬੱਚੇ ਦਾ ਅਲੱਗ।
ਹਾਂ ਹਾਂ, ਵੈਸੇ ਤਾਂ ਚੰਗਾ ਹਾਂ, ਪਰ ਆਪਣੇ ਤੁਹਾਨੂੰ ਪਤਾ ਹੀ ਹੈ ਦਾਦੀ ਦਾਦਾ ਦਾਦੀ ਨਾਲ ਰਹਿ ਕੇ ਜ਼ਿਆਦਾ ਖੁਸ਼ ਹੁੰਦੇ ਆ।
ਹੂੰ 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 ਹੂੰ। ਠੀਕ ਹੈ। ਪੌੜੀਆਂ ਪੂੜੀਆਂ ਬਈ ਗੱਲ ਬਣਾਈ ਪਈ ਆ ਹੈ।
ਆ ਜਾਓ ਉੱਪਰ, ਆ ਜਾਓ,
ਅੱਛਾ, ਉੱਪਰ ਵੀ ਦਿਖਾਈਏ।
ਆ ਜਾਓ ਭਾਈ ਹੁਣ।
ਪੌੜੀਆਂ ਬਾਈ ਨੇ ਇਹੋ ਜਿਹੀਆਂ ਬਣਾਈਆਂ, ਮੱਲੋ ਮੱਲੀ ਚੜ੍ਹਨ ਨੂੰ ਜੀ ਕਰਦਾ ਆ। ਜਿਵੇਂ ਜਿਵੇਂ ਪੈਰ ਧਰ ਉਵੇਂ ਉਵੇਂ ਜਗਦੀਆਂ ਨਾ ਬਾਈ।
ਹਾਂਜੀ ਹਾਂ, ਸੈਂਸਰ ਵਾਲੀਆਂ ਨੇ।
ਅੱਛਾ, ਸੈਂਸਰ ਵਾਲੀਆਂ, ਜਿਵੇਂ ਜਿਵੇਂ ਤੁਰਾ ਲੋਕ ਫੋਲੋ ਕਰਦੇ ਉਹ ਗੱਲ ਹੈ।
ਹਾਂਜੀ ਹਾਂ।
ਤੇ ਉੱਪਰੋਂ ਥੱਲੇ ਦੇਖਦੇ ਆ ਬਾਈ।
ਆ ਛੱਤ ਜੀ ਦਾ ਦਿਖਾ ਸਕਦੇ ਹੋ, ਯੂਨੀਕ ਜਿਹਾ,
ਠੀਕ ਹੈ। ਅੱਛਾ, ਉੱਪਰ ਇੱਧਰ ਸੋਫੇ ਆ ਗਏ।
ਆ ਵੁਡਨ ਟਾਇਲ ਬਹੁਤ ਮੁਸ਼ਕਲ ਪਸੰਦ ਕਰੀ ਸੀ ਅਸੀਂ।
ਆਹਾ, ਠੀਕ ਹੈ,
ਹਾਂਜੀ, ਆਮ ਵੁਡਨ ਤਾਂ ਹਰੇਕ ਥਾਂ ਮਿਲ ਜਾਂਦੀ ਹੈ, ਵਿੱਚ ਬਲੈਕ ਕਲਰ ਬਹੁਤ ਮੁਸ਼ਕਲ ਨਾਲ ਲੱਭਿਆ।
ਜਿੱਦਾਂ ਲੱਕੜ ਮੱਚੀ ਹੋਈ ਹੁੰਦੀ ਆ।
ਠੀਕ ਹੈ, ਵੀ ਨਾਲ ਵਿੱਚ ਬਲੈਕ ਵੀ ਹੋਵੇ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਸ,
ਠੀਕ ਹੈ। ਤੇ
ਇੱਕ ਮਿੰਟ।
ਬਾਈ ਨੇ ਯਾਰ ਸੱਚੀ, ਹਾਂ, ਛੱਤ ਬਹੁਤ ਸੋਹਣੀ ਲੱਗਦੀ ਹੈ ਨਾ।
ਸੋਹਣਾ ਬਣਾਇਆ।
ਛੱਤ ਦਾ ਸ਼ਾਟ ਥੱਲੇ
ਹੈ, ਬਹੁਤ ਸੋਹਣਾ ਬਣਾਇਆ ਹੋਇਆ। ਇਹ ਇਹਦੀ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਆ, ਲੋਕਾਂ ਨੇ ਬਹੁਤ ਪਸੰਦ ਕਰੀ ਇਹ ਚੀਜ਼।
ਆ ਜਾਓ ਜੀ ਅੰਦਰ।
ਅੱਛਾ ਅੱਛਾ, ਇਹ ਤੁਹਾਡਾ ਬੈੱਡਰੂਮ ਹੈ।
ਇਹ ਮੇਰਾ ਬੈੱਡਰੂਮ ਹੈ। ਇਹ ਪ੍ਰੋਪਰ ਬਲੈਕ ਹੈ,
ਮਾਸਟਰ ਬੈੱਡ
ਅੱਛਾ, ਠੀਕ ਹੈ।
ਇਹ ਪ੍ਰੋਪਰ ਬਲੈਕ ਹੈ।
ਇਹ ਸਾਰਾ ਬਲੈਕ ਹੈ, ਲਾਈਟ ਦੂਜੀ ਹੋਊਗੀ ਤਾਂ ਹੈਗੀ ਬਾਈ।
ਹਾਂ ਹਾਂਜੀ ਹਾਂ, ਲਾਈਟਿੰਗ ਤਾਂ ਕਾਫੀ ਲਾਈਟ।
ਅੱਛਾ, ਇੱਕ ਆਪਾਂ ਟੌਰ ਐਂ ਜੇ ਬਹੁਤ ਸੋਹਣਾ ਜਿਹਾ ਲੱਗਦਾ ਹਨਾ, ਤਾਂ ਛੱਡਿਆ।
ਹਾਂ, ਨਹੀਂ ਨਹੀਂ, ਮੈਂ ਲਾਈਟਿੰਗ ਲਾ ਦਿੰਦਾ।
ਠੀਕ ਹੈ। ਦੇਖੋ ਬਾਈ, ਤੇ ਇੱਧਰ ਇਹ ਡਰੈਸਿੰਗ ਰੂਮ ਆ ਗਿਆ।
ਇਹ ਡਰੈਸਿੰਗ ਰੂਮ ਹੈ, ਟਰਾਂਸਪੇਰੈਂਟ ਹੈ।
ਬਾਕੀ ਸਾਰਾ ਕੁਝ ਬਲੈਕ ਹੀ ਹੈ, ਇਕੱਲੇ ਕੱਪੜੇ ਵਿੱਚ ਚਿੱਟੇ ਆ। ਠੀਕ ਹੈ। ਤੇ ਹੋਰ ਬਾਈ?
ਕੱਪੜੇ ਆ ਕਾਲੇ ਹੋਏ ਪਰ ਦਿਲ ਨਹੀਂ ਕਾਲੇ ਦਾ।
ਤੇ ਬਾਈ ਫਿਰ ਥੋਥੋਂ ਬਾਅਦ ਕਿਸੇ ਨੇ ਬਣਾਇਆ ਰੀਸ ਨਾਲ?
ਹਾਂ, ਇੱਕ ਦੋ ਵੈਸੇ ਫਰੈਂਡ ਜ਼ਰੂਰ ਆਈਡੀਆ ਲੈ ਕੇ ਗਏ ਨੇ, ਥੋੜਾ ਜਿਹਾ ਮਤਲਬ ਮਿਲਦਾ ਜੁਲਦਾ, ਮਤਲਬ ਉਹਨਾਂ ਨੇ ਕਿਹਾ ਵੀ ਹਾਂ, ਪਰ ਐ ਸੇਮ ਬਣਾਉਂਦਾ ਨਹੀਂ।
ਹਾਂ
ਕੀ ਹੁੰਦਾ ਨਾ, ਅਗਲਾ ਸੋਚ ਤਾਂ ਲੈਂਦਾ, ਪਰ ਫਿਰ ਉਹੀ ਗੱਲ ਵੀ ਨਾ ਜੀ ਕਾਲਾ ਮਾੜਾ ਹੁੰਦਾ, ਵਹਿਮ ਜੇ ਵੋ ਜਾਂ ਹੋਰ ਸੌ ਗੱਲਾਂ ਹੋ ਜਾਂਦੀਆਂ ਨੇ।
ਹਾਂ, ਘਰ ਦੇ ਮਾਂ ਪਿਓ ਹੀ ਨਹੀਂ ਮੰਨਦੇ। ਹਾਂ, ਤੁਹਾਡੇ ਮਾਂ ਪਿਓ ਨਹੀਂ ਬੋਲੇ ਕੁਛ?
ਨਹੀਂ, ਉਹ ਸਾਡੇ ਇੱਦਾਂ ਥੋੜਾ ਜਿਹਾ ਓਪਨ ਮਾਈਂਡਡ ਹੀ ਆ ਜੀ, ਥੋੜ੍ਹਾ
ਵਹਿਮ ਵੂਮ ਘੱਟ
ਅੱਛਾ, ਆਹ ਕਮਰਾ ਵੀ ਤੁਹਾਨੂੰ ਦਿਖਾ ਦਈਏ।
ਘੱਟ ਹੀ ਕਰਦੇ ਹਾਂ। ਆਓ ਜੀ, ਇਹ ਗੈਸਟ ਰੂਮ ਹੈ ਜੀ।
ਅੱਛਾ, ਇਹ ਕੋਈ ਗੈਸਟ ਰੂਮ ਹੈ, ਜੇ ਕੋਈ ਗੈਸਟ ਆ ਗਿਆ ਉਹਦੇ ਵਾਸਤੇ ਆ।
ਹਾਂਜੀ, ਇਹ ਗੈਸਟ ਰੂਮ। ਹਾਂਜੀ
ਤੇ ਅੱਛਾ ਬਾਈ, ਆਹ ਤਾਂ ਪਤਾ ਕੱਚ ਦਾ ਵਾ ਬਣਾਇਆ ਜਿਵੇਂ ਹੋਟਲਾਂ ਦੇ ਵਿੱਚ ਹੁੰਦਾ ਹੈ
ਹਾਂਜੀ ਹਾਂ,
ਵਾਸ਼ਰੂਮ।
ਸਪੈਸ਼ਲ।
ਵੀ ਅਗਲੇ ਨੂੰ ਐ ਗੈਸਟ ਨੂੰ ਐ ਲੱਗੇ ਵੀ ਜਿਵੇਂ ਉਹ ਪੰਜ ਸਟਾਰ
ਫੀਲਿੰਗ ਪੂਰੀ ਲਵੇ ਗੈਸਟ ਆ ਕੇ।
ਪੂਰੀ ਲਗਜ਼ਰੀ,
ਹੋਟਲ ਦੇ ਵਿੱਚ ਲਗਜ਼ਰੀ ਫੀਲਿੰਗ ਹੈ, ਬਾਥ
ਹਾਂ,
ਅਲਟਰਾ ਅਲਟਰਾ ਲਗਜ਼ਰੀ।
ਟੱਬ Ultra luxury. ਇੱਧਰ ਉਹ ਬਾਹਰ ਹੋ ਕੇ ਆਪਦਾ ਮਜ਼ਾ ਲੈ ਸਕਦਾ।
ਇਹ ਇਹ ਫਰੰਟ ਯਾਰਡ।
ਠੀਕ ਹੈ,
ਹਾਂਜੀ, ਇੱਥੇ ਵੈਸੇ ਥੋੜੀ ਸਿਟਿੰਗ ਏਰੀਆ ਬਣਾ ਲਾਂਗੇ, ਓਪਨ 'ਚ ਬੈਠਿਆ ਬੁੱਠਿਆ ਜਾਂਦਾ ਤੁਹਾਡੇ ਵਰਗੇ ਵੀਰ ਭਾਵਾਂ ਨਾਲ, ਹਨਾ।
ਠੀਕ ਹੈ। ਬਈ ਕਿਹੜੀ ਕਲੋਨੀ ਵੱਜਦੀ ਇਹ?
Sangrur ਵੈਲੀ।
Sangrur ਬੇਲੀ। ਮੈਂ ਤੇ ਸੁਣਿਆ ਕਹਿੰਦੇ ਬ- ਬਾਈ ਨੇ ਇੱਕ ਦੋ ਵੀਡੀਓ ਪਹਿਲਾਂ ਪੈ ਗਈਆਂ ਤੇ ਕਲੋਨੀ ਮਹਿੰਗੀ ਕਰਤੀ।
ਹਾਂ, ਆਪਣੇ ਹਾਂ ਲੋਪੋਂ ਆਇਆ ਸੀ ਇੱਥੇ ਆਪਣਾ, ਤੇ ਆਪਣਾ ਗੁਰੀ ਘਰਾਂਗਣਾ ਤੇ ਹੋਰ ਵੀ ਕਈ ਵੀਰ ਭਰਾ ਆਏ ਨੇ।
ਹਾਂ, ਲੋਪੋ ਵਾਲੇ ਦੀ ਵੀਡੀਓ ਆਈ ਤੇ ਗੁਰੀ ਦੀ। ਠੀਕ ਹੈ। ਅੱਛਾ, ਇਹ ਬਾਈ ਇਤਫਾਕ ਹੋ ਗਿਆ ਛਿਆਸੀ ਵਾਲਾ ਹੈ।
ਹਾਂ ਹਾਂਜੀ ਹਾਂਜੀ ਹਾਂ, ਇਹ ਇਤਫਾਕ ਹੋ ਗਿਆ।
ਨੰਬਰ ਛਿਆਸੀ, ਕੋਠੀ ਨੰਬਰ ਵੀ ਛਿਆਸੀ ਹੋ ਗਿਆ ਤੇ ਥੋੜਾ ਡੇਟ ਆਫ ਬਰਥ ਸੀ।
ਹਾਂ ਹਾਂ
ਤੇ ਠੀਕ ਆ ਬਾਈ ਨੇ ਕਾਰਨਰ ਤੇ ਬਣਾਈ ਹੋਈ ਆ ਤੇ ਘੈਂਟ ਗੱਲਬਾਤ ਆ ਕੁੱਲ ਮਿਲਾ ਕੇ।
ਹਾਂ, ਦੋ ਥੱਲੇ ਗੱਡੀਆਂ ਵੀ ਕਾਲੀਆਂ ਹੀ ਖੜੀਆਂ ਨੇ।
ਹਾਂ, ਦੱਸ ਤਾਂ ਉਹ ਤਾਂ ਮੈਂ ਦਿਖਾਤੀਆਂ ਪਹਿਲਾਂ ਵੀ ਕਾਲੀਆਂ ਗੱਡੀਆਂ ਖੜੀਆਂ ਨੇ ਤੇ।